ਇਸ ਗੱਲ ਦੇ ਲਈ ਦੋਏ ਸਰਕਾਰਾਂ ਸੀਰੀਅਸ ਹੈ ਨਹੀਂ, ਨਾ ਸੈਂਟਰ ਦੀ ਸਰਕਾਰ ਹੈ, ਨਾ ਪੰਜਾਬ ਦੀ ਸਰਕਾਰ ਹੈ। ਇਹਦੇ ਤੇ ਕਾਨੂੰਨ ਬਣਾਉਣਾ ਕੋਈ ਬਹੁਤੀ ਔਖਾ ਹੀ ਨਹੀਂ, ਇਹ ਤੋਂ ਵੱਡੀ ਤਾਂ ਕੋਈ ਗੱਲ ਹੈ ਹੀ ਨਹੀਂ। ਇਹ ਅੰਨੀਆਂ ਬੋਲੀਆਂ ਸਰਕਾਰਾਂ ਨੂੰ ਜਿੰਨਾ ਚਿਰ ਵੱਡਾ ਪ੍ਰੋਟੈਸਟ ਨਹੀਂ ਹੁੰਦਾ, ਜਿੰਨਾ ਚਿਰ ਉਹ ਗੱਲ ਨਹੀਂ, ਓਨਾ ਚਿਰ ਇਹਦੇ ਮਨ ਦੇ ਉੱਤੇ ਕੋਈ ਅਸਰ ਹੁੰਦਾ ਨਹੀਂ। ਆਪਾਂ ਇਕੱਠੇ ਹੋ ਕੇ ਇੱਥੇ ਪ੍ਰੋਟੈਸਟ ਕਰੀਏ। ਇਹਦਾ ਇਰਾਦਾ ਠੀਕ ਨਹੀਂ ਹੈ।
ਤਜਿੰਦਰਪਾਲ ਸੰਧੂ ਹੋਰਾਂ ਨੇ ਅਸਤੀਫਾ ਦੇ
ਜਦੋਂ ਪਾਰਟੀਆਂ ਚੱਲਦੀਆਂ ਨੇ, ਵੀਹ ਆਉਂਦੇ ਨੇ, ਵੀਹ ਜਾਂਦੇ।
ਸਾਡੇ ਨਾਲ ਸੁਰਜੀਤ ਸਿੰਘ ਰੱਖੜਾ ਜੀ ਮੌਜੂਦ ਨੇ। ਰੱਖੜਾ ਸਾਹਿਬ, ਸਾਲ ਹੋ ਗਿਆ ਪਰ ਸਰਕਾਰ ਲਗਾਤਾਰ ਦਾਅਵੇ ਤਾਂ ਕਰਦੀ ਸੀ ਕਿ ਕਾਨੂੰਨ ਬਣਾਵਾਂਗੇ, ਪਰ ਹਲੇ ਤੱਕ ਬਣਾਇਆ ਨਹੀਂ, ਕਿਵੇਂ ਦੇਖਦੇ ਹੋ?
ਦੇਖੋ, ਇਸ ਗੱਲ ਦੇ ਲਈ ਦੋਏ ਸਰਕਾਰਾਂ ਸੀਰੀਅਸ ਹੈ ਨਹੀਂ, ਨਾ ਸੈਂਟਰ ਦੀ ਸਰਕਾਰ ਹੈ, ਨਾ ਪੰਜਾਬ ਦੀ ਸਰਕਾਰ ਹੈ। ਇਹ ਸਰਬ ਧਰਮ ਦੀ ਗੱਲ ਹੈ, ਸਾਰੇ ਗ੍ਰੰਥਾਂ ਦੀ ਗੱਲ ਹੈ ਤੇ ਬੇਅਦਬੀ ਦੀ ਗੱਲ ਹੈ। ਇਹਦੇ ਤੇ ਕਾਨੂੰਨ ਬਣਾਉਣਾ ਕੋਈ ਬਹੁਤੀ ਔਖਾ ਹੀ ਨਹੀਂ। ਕੀ ਡਿਮਾਂਡ ਕੀ ਹੈ ਕਿ ਜੇ ਕੋਈ ਬੰਦਾ ਧਰਮ ਦੀ ਬੇਅਦਬੀ ਕਰਦਾ, ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਇਹ ਤੋਂ ਵੱਡੀ ਤਾਂ ਕੋਈ ਗੱਲ ਹੈ ਹੀ ਨਹੀਂ। ਤੇ ਇਹ ਤਾਂ ਬਿਨਾਂ ਕਹਿਣ ਤੋਂ ਪਹਿਲਾਂ ਹੋਣਾ ਚਾਹੀਦਾ ਸੀ, ਪਰ ਅੱਜ ਭਾਈ ਗੁਰਜੀਤ ਸਿੰਘ ਨੂੰ ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਵਿੱਚ ਵੀ ਸਰਕਾਰ ਦੇ ਕੰਨ ਨਹੀਂ ਸਰਕੀ ਹੈ। ਇਹ ਅੰਨੀਆਂ ਬੋਲੀਆਂ ਸਰਕਾਰਾਂ ਨੂੰ ਜਿੰਨਾ ਚਿਰ ਵੱਡਾ ਪ੍ਰੋਟੈਸਟ ਨਹੀਂ ਹੁੰਦਾ, ਜਿੰਨਾ ਚਿਰ ਉਹ ਗੱਲ ਨਹੀਂ, ਓਨਾ ਚਿਰ ਇਹਦੇ ਮਨ ਦੇ ਉੱਤੇ ਕੋਈ ਅਸਰ ਹੁੰਦਾ ਨਹੀਂ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਸਾਰੇ ਜਾਣੇ ਰਲ ਕੇ, ਸਾਰੇ ਧਰਮ, ਸਾਰੀਆਂ ਜਾਤਾਂ, ਸਾਰੇ ਭਾਈਚਾਰੇ 'ਚ ਆਪਾਂ ਇਕੱਠੇ ਹੋ ਕੇ ਇੱਥੇ ਪ੍ਰੋਟੈਸਟ ਕਰੀਏ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਧੰਨਵਾਦ।
ਅੱਛਾ, ਸਿਲੈਕਟ ਕਮੇਟੀ ਬਣਾ ਦਿੱਤੀ ਗਈ ਹੈ, ਮੀਟਿੰਗਸ ਹੋ ਰਹੀਆਂ ਨੇ, ਸਰਕਾਰ ਕਹਿ ਰਹੀ ਹੈ ਕਿ ਉਹਨਾਂ ਦੇ ਕੋਲ ਹੈ, ਪਰ ਹਲੇ ਤੱਕ ਉਹਨਾਂ ਦਾ ਵੀ ਕੋਈ ਰੁਪਈਆ ਕੋਈ ਚੰਗਾ ਨਹੀਂ ਹੈ। ਤੁਹਾਨੂੰ ਕੀ ਲੱਗਦਾ ਕਿ ਗੜਬੜ ਕਿੱਥੇ ਹੋ ਰਹੀ ਹੈ ਜੀ?
ਦੇਖੋ, ਇਹਦਾ ਇਰਾਦਾ ਠੀਕ ਨਹੀਂ ਹੈ। ਜੇ ਇਰਾਦਾ ਠੀਕ ਹੋਵੇ ਤਾਂ ਇੱਕੋ ਮੀਟਿੰਗ ਦੇ ਵਿੱਚ ਇੱਕ ਫੈਸਲਾ ਹੋ ਸਕਦਾ, ਪਰ ਇਹਦਾ ਇਰਾਦਾ ਠੀਕ ਨਹੀਂ। ਜੇ ਇਰਾਦਾ ਠੀਕ ਹੋਵੇ ਫਿਰ ਤਾਂ ਟਾਈਮ ਹੀ ਲੱਗਦਾ, ਇਹ ਟਾਈਮ ਤੋਂ ਪਹਿਲਾਂ, ਕਹਿਣ ਤੋਂ ਪਹਿਲਾਂ ਹੋ ਸਕਦਾ।
ਅੱਛਾ, ਮੇਰਾ ਲਾਸਟ ਸਵਾਲ ਹੈ ਰੱਖੜਾ ਸਾਹਿਬ, ਤਜਿੰਦਰਪਾਲ ਸੰਧੂ ਹੋਰਾਂ ਨੇ ਅਸਤੀਫਾ ਦਿੱਤਾ, ਹਲੇ ਹਫ਼ਤਾ ਕੁ ਪਹਿਲਾਂ ਤੁਸੀਂ ਵਰਕਿੰਗ ਕਮੇਟੀ ਬਣਾਈ ਸੀ, ਉਹਨਾਂ ਨੇ ਅਚਾਨਕ ਅਸਤੀਫਾ ਦਿੱਤਾ, ਉਹਦਾ ਕੀ ਕਾਰਨ ਰਿਹਾ ਜੀ?
ਦੇਖੋ, ਜਦੋਂ ਪਾਰਟੀਆਂ ਚੱਲਦੀਆਂ ਨੇ, ਵੀਹ ਆਉਂਦੇ ਨੇ, ਵੀਹ ਜਾਂਦੇ ਨੇ, ਇਹਨਾਂ ਗੱਲਾਂ ਨਾਲ ਬਹੁਤਾ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ, ਬਹੁਤ ਬਹੁਤ ਸ਼ੁਕਰੀਆ।